ਮਾਰਕਰ ਨੂੰ ਲਿਖੀ ਹੈ।
ਹੈਗਾ ਨਾ ਕਿਸੇ ਹੋਰ ਪਰਚੇ ਦਰਜ
ਆ ਦਿੰਦੇ ਆ ਸਾਰਾ। ਕੋਟਕਪੂਰਾ ਸਿਟੀ ਪੁਲਿਸ ਨੇ ਕੁਝ ਜਿਹੜੇ ਮੁਲਜ਼ਮ ਗ੍ਰਿਫਤਾਰ ਕੀਤੇ ਨੇ, ਸਰ ਕੀ ਸਾਰਾ ਮਸਲਾ, ਕਿੰਨੇ ਬੰਦੇ ਹੈ ਤੇ ਕੀ ਸਾਰੀ ਗੱਲਬਾਤ?
ਇਹ ਜ਼ਿਲ੍ਹਾ ਫਰੀਦਕੋਟ 'ਚ ਜਿਹੜੇ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਦੋਸ਼ੀ ਵਿਅਕਤੀ ਨੇ, ਉਹਨਾਂ ਦੇ ਖਿਲਾਫ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਵੱਲੋਂ ਇੱਕ ਸਖਤ ਮੁਹਿੰਮ ਛੇੜੀ ਗਈ ਹੈ, ਜਿਸ ਦੇ ਤਹਿਤ ਐਸਐਚਓ ਸਿਟੀ ਕੋਟਕਪੂਰਾ ਦੀ ਦੇਖ ਰੇਖ ਹੇਠ ਇੰਸਪੈਕਟਰ ਮਨੋਜ ਕੁਮਾਰ ਦੇ ਸਿਟੀ ਕੋਟਕਪੂਰਾ ਪੁਲਿਸ ਨੇ ਇਤਲਾਹ ਮਿਲਣ ਤੇ ਜਲਾਲਿਆਣਾ ਰੋਡ ਤੋਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਹੜੇ ਕਿ ਕੋਈ ਇੱਕ ਜੁਰਮ ਕਰਨ ਦੀ ਸਲਾਹ ਬਣਾ ਰਹੇ ਸੀਗੇ ਤੇ ਉਹਨਾਂ ਨੂੰ ਕੋਈ ਵੀ ਜੁਰਮ ਕਰਨ ਤੋਂ ਪਹਿਲਾਂ ਹੀ ਸਲਾਹ ਬਣਾਉਂਦੇ ਗ੍ਰਿਫਤਾਰ ਕੀਤਾ ਗਿਆ। ਇਹ ਪੰਜ ਵਿਅਕਤੀ ਜਿਨ੍ਹਾਂ 'ਚ ਗ੍ਰਿਫਤਾਰ ਕੀਤੇ ਗਏ ਆ, ਉਹਨਾਂ ਵਿੱਚੋਂ ਇੱਕ ਸੁਨੀਲ ਸ਼ੰਗ ਹੈ, ਸਲੀਮ ਮਸੀਹ ਹੈ, ਜਸਕਰਨ ਸੋਨਾ, ਪਵਨ ਕੁਮਾਰ ਉਰਫ ਲੰਗੂ, ਧਰਮਿੰਦਰ ਸਿੰਘ ਉਰਫ ਜੋਨੀ ਹੈ। ਇਹਨਾਂ ਨੂੰ ਗ੍ਰਿਫਤਾਰੀ ਉਪਰੰਤ ਜਦੋਂ ਪੁੱਛ ਪੜਤਾਲ ਕੀਤੀ ਗਈ ਤੇ ਇਹਨਾਂ ਪਾਸੋਂ ਇੱਕ ਮੋਟਰਸਾਈਕਲ ਬਿਨਾਂ ਨੰਬਰੀ, ਇੱਕ ਐਕਟਿਵਾ ਬਿਨਾਂ ਨੰਬਰੀ ਤੇ ਦੋ ਮੋਬਾਈਲ ਹੈ ਜਿਹੜੇ ਬਰਾਮਦ ਕੀਤੇ ਗਏ ਆ, ਦੋ ਕਾਪੇ, ਦੋ ਖੰਡੇ, ਇੱਕ ਕਿਰਪਾਨ ਵੀ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ। ਇਹਨਾਂ ਦਾ ਪਿਛਲਾ ਕ੍ਰਾਈਮ ਰਿਕਾਰਡ ਚੈੱਕ ਕੀਤਾ ਤੇ ਇਹਨਾਂ ਦੇ ਖਿਲਾਫ ਕਰੀਬ ਤੇਈ ਮੁਕੱਦਮੇ ਦਰਜ ਹੈ ਅਲੱਗ-ਅਲੱਗ ਧਾਰਾਵਾਂ ਦੇ ਤਹਿਤ, ਜਿਨ੍ਹਾਂ ਵਿੱਚ ਚੋਰੀ ਦੀਆਂ, ਐਨ ਡੀ ਪੀ ਐਸ ਦੇ, ਸ਼ਰਾਬ ਦੇ ਤੇ ਲੜਾਈ ਪੜਾਈ ਦੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਨੇ। ਇਹਨਾਂ ਵਿੱਚੋਂ ਜਿਹੜਾ ਸਲੀਮ ਮਸੀਹ ਹੈ, ਇਹਦੇ ਖਿਲਾਫ ਦਸ ਮੁਕੱਦਮੇ ਅਲੱਗ-ਅਲੱਗ ਜੁਰਮਾਂ ਦੇ ਦਰਜ ਹੈ ਤੇ ਜਿਹੜਾ ਜਸਕਰਨ ਸੋਨਾ, ਉਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਪਵਨ ਕੁਮਾਰ ਉਰਫ ਲੰਗੂ ਜਿਹੜਾ, ਇਹਦੇ ਖਿਲਾਫ ਚਾਰ ਮੁਕੱਦਮੇ ਦਰਜ ਹੈ ਪੁਰਾਣੇ। ਧਰਮਿੰਦਰ ਸੋਨੀ ਹੈ, ਇਹਦੇ ਖਿਲਾਫ ਵੀ ਚਾਰ ਮੁਕੱਦਮੇ ਦਰਜ ਹੈ। ਇਸ ਤਰ੍ਹਾਂ ਇਹਨਾਂ ਪੰਜਾਂ ਮੁਲਜ਼ਮਾਂ ਦੇ ਖਿਲਾਫ ਤੇਈ ਦੇ ਕਰੀਬ ਮੁਕੱਦਮੇ ਜਿਹੜੇ ਆ ਪਹਿਲਾਂ ਹੀ ਦਰਜ ਨੇ।
ਕੋਟਕਪੂਰੇ 'ਚ ਦਰਜ ਹੈ?
ਕੋਟਕਪੂਰੇ 'ਚ ਹੀ ਦਰਜ ਹੈ ਜੀ। ਤੇ ਇਹਨਾਂ ਤੋਂ ਜਿਹੜਾ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਵਾਰਦਾਤਾਂ ਦਾ ਖੁਲਾਸਾ ਹੋਣ ਦੀ ਉਮੀਦ ਹੈ।